ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਬੋਧ ਨ ਜਾਣੈ ਮਾਇਆ ਮਦ ਮਾਤਾ, ਬੋਧ ਨ ਜਾਣੈ ਮਾਇਆ ਮਦ ਮਾਤਾ, ਮਰਨਾ ਥੀ ਤੂੰ ਨ ਆਵੈ, ਮਰਨਾ ਥੀ ਤੂੰ ਨ ਆਵੈ। ਸੰਤ ਤੇਰੇ ਤੂੰ ਸੰਤਾਂ ਕਾ ਸੰਤ ਤੇਰੇ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ। ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ, ਸਤਿਗੁਰ ਕਾ ਦਿਲਾਸਾ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ। ਤੂੰ ਸੰਤਾਂ ਕਾ ਸੰਤ ਤੇਰੇ, ਤੂੰ ਸੰਤਾਂ ਕਾ ਸੰਤ ਤੇਰੇ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੇਰੇ ਰਾਮ।
ਰਾਏ।
ਸਰਦਾਰ ਖੁਸ਼ਵੀਰ ਸਿੰਘ ਜੀ, ਕਾਉਂਸਲਰ ਨੇ ਵਾਰਡ ਨੰਬਰ ਬਾਰਾਂ ਤੋਂ। ਸਰਦਾਰ ਸ਼ਮਸ਼ੇਰ ਸਿੰਘ ਜੀ ਪ੍ਰਭ ਆਸਰਾ ਸੰਸਥਾ ਤੋਂ, ਉਹਨਾਂ ਨੂੰ ਕਹਿੰਦਾ ਸਨਮਾਨ ਜੀ। ਵੀਰ ਜੀ ਦਸ ਮਿੰਟ ਦਾ ਸਮਾਂ ਲੈਣਗੇ ਭਾਈ ਸਾਹਿਬ ਭਾਈ ਸ਼ਮਸ਼ੇਰ।
ਮਿਲਿਆ ਹੈ, ਜੀਵਨ ਦੀ ਯਾਤਰਾ ਸ਼ੁਰੂ ਹੁੰਦੀ ਹੈ, ਪਤਨੀਆਂ ਤੇ ਬਿਠਾਉਂਦਾ ਹੈ ਅਖੀਰ ਨੂੰ। ਭਾਵੇਂ ਕੋਈ ਵੀ ਹੋਵੇ, ਰਾਜਾ ਹੋਵੇ, ਰਾਣਾ ਹੋਵੇ, ਸਭ ਨੂੰ ਮਿੱਟੀ 'ਚ ਮਿਲਾਉਣ ਦਾ ਜਿਹੜਾ ਉਹਦਾ ਇੱਕ ਹੁਕਮ ਹੈ। ਐਸੇ ਹੁਕਮ ਦਾ ਮਾਲਕ, ਐਸੀ ਸ਼ਕਤੀ ਦਾ ਮਾਲਕ ਸਿਰਜਣਹਾਰ। ਆਓ ਸਭ ਤੋਂ ਪਹਿਲਾਂ ਸੀਸ ਝੁਕਾਈਏ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਮਹਾਨ ਪੁਰਸ਼ਾਂ ਦੀ ਬਾਣੀ ਆਪਾਂ ਸਰਵਣ ਕਰਦੇ ਹਾਂ, ਉਹ ਜਗਤ ਦੇ ਸੱਚ ਬਾਰੇ ਦੱਸਦੀ ਹੈ, ਜੀਵਨ ਦੇ ਸੱਚ ਬਾਰੇ ਦੱਸਦੀ ਹੈ। ਇੱਕ ਤੋਂ ਸ਼ੁਰੂ ਹੁੰਦੀ ਹੈ, ਸਾਰੇ ਮਹਾਨ ਪੁਰਸ਼ ਇੱਕ ਦੀ ਗੱਲ ਕਰ ਰਹੇ ਹੈ ਤੇ ਮੈਨੂੰ ਲੱਗਦਾ ਅੱਜ ਆਪਾਂ ਨੂੰ ਪ੍ਰਣ ਕਰਨਾ ਚਾਹੀਦਾ ਹੈ ਕਿ ਆਪਾਂ ਸੰਸਾਰ ਦੇ ਵਿੱਚ ਉਸ ਮਾਲਕ ਦੇ ਬਣਾਏ ਹੋਏ ਬੰਦਿਆਂ ਦੇ ਨਾਲ ਵਿਤਕਰੇ ਕਰਨੇ ਬੰਦ ਕਰ ਦਈਏ। ਜੇ ਆਪਾਂ ਗੁਰੂ ਦਾ ਹੁਕਮ ਮੰਨਾਂਗੇ ਤੇ ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮੇ ਕਾ ਮਹਿਲ ਪਾਇਸੀ, ਖਸਮੇ ਭਾਵੈ ਸੋ ਕਰੇ, ਮਨੁ ਚਿੰਦਿਆ ਸੋ ਫਲ ਪਾਇਸੀ, ਤਾਂ ਅਦਰਵਾਈਜ਼ ਨਹੀਂ ਤਾਂ ਦਰਗਾਹ ਪੈਂਦਾ ਜਾਸੀ। ਜੇ ਅਸੀਂ ਚਾਹੁੰਦੇ ਹਾਂ ਬਖਸ਼ਿਸ਼ ਗੁਰੂ ਦੀ, ਤਾਂ ਗੁਰੂ ਪਿਆਰੋ, ਜਿਵੇਂ ਟੀਚਰ ਦੀ ਆਪਾਂ ਗੱਲ ਜੇ ਨਹੀਂ ਮੰਨਦਾ ਬੱਚਾ, ਤੇ ਭਾਵੇਂ ਯੂਨੀਫਾਰਮ ਵੀ ਪਾ ਲੈਂਦਾ ਹੈ ਤੇ ਭਾਵੇਂ ਉਹਦੀ ਅਟੈਂਡੈਂਸ ਵੀ ਪੂਰੀ ਹੁੰਦੀ ਹੈ, ਜੇ ਉਹ ਸਮਝੇ ਨਾ ਟੀਚਰ ਦੀ ਗੱਲ ਨੂੰ।
ਹਾਂਜੀ, ਸਰਦਾਰ ਬਹਾਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਇਹ ਸਰਬ ਸਾਂਝਾ ਜੋ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਹੈ, ਕੀ ਕਹੋਗੇ ਇਹਦੇ ਬਾਰੇ?
ਵਧੀਆ ਉਪਰਾਲਾ ਹੈ ਜੀ। ਵਾਰਡ ਨੰਬਰ ਬਾਰਾਂ ਤੇ ਵਾਰਡ ਨੰਬਰ ਤੇਰਾਂ ਦੀ ਸੰਗਤ ਨੇ ਜਿਹੜਾ ਕਿ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈਂਦੇ ਹੋਏ ਸਰਬੱਤ ਦੇ ਭਲੇ ਦੀ ਅਰਦਾਸ ਦੇ ਲਈ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਔਰ ਬਹੁਤ ਹੀ ਭਾਗਾਂ ਵਾਲੀ ਘੜੀ ਹੈ ਜੀ, ਕਿਉਂਕਿ ਇਸ ਸੰਸਾਰ ਦੇ ਵਿੱਚ ਸਿਰਫ ਤੇ ਸਿਰਫ ਵਾਹਿਗੁਰੂ ਦਾ ਨਾਮ ਸਿਮਰਨ ਹੀ ਇੱਕ ਬਹੁਤ ਵੱਡੀ ਦਾਤ ਹੈ ਜਿਹੜੀ ਕਿ ਸਾਨੂੰ ਹਮੇਸ਼ਾ ਕੰਮ ਆਉਣੀ ਹੈ। ਬਾਕੀ ਦੁਨਿਆਵੀ ਗੱਲਾਂ ਸਭ ਝੂਠੀਆਂ ਹਨ ਔਰ ਗੁਰੂ ਮਹਾਰਾਜ ਦਾ ਓਟ ਆਸਰਾ ਲੈਣਾ ਹਰ ਇੱਕ ਪ੍ਰਾਣੀ ਦਾ ਪ੍ਰਾਣੀ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਗੁਰੂ ਮਹਾਰਾਜ ਦੇ ਸੰਗ, ਗੁਰੂ ਮਹਾਰਾਜ ਦੇ ਚਰਨਾਂ ਦਾ ਓਟ ਆਸਰਾ ਹੀ ਕਹਿ ਲਓ ਵੀ ਸਾਨੂੰ ਜਿਹੜਾ ਸਾਨੂੰ ਜ਼ਿੰਦਗੀ ਦੇ ਸੁੱਖ ਹੈ, ਆਰਾਮ ਹੈ ਔਰ ਮੁਕਤੀ ਦਾ ਸਾਧਨ ਹੈ, ਉਹ ਇਸ ਗੁਰੂ ਮਹਾਰਾਜ ਦਾ ਹੀ ਓਟ ਆਸਰਾ ਹੈ। ਔਰ ਮੈਂ ਬਹੁਤ ਹੀ ਵਧਾਈ ਦਿੰਦਾ ਸਾਡੇ ਇਸ ਵਾਰਡ ਦੇ ਵਾਰਡ ਨੰਬਰ ਤੇਰਾਂ ਦੇ ਮਹਿੰਦਰਪਾਲ ਜੀ, ਵਾਰਡ ਨੰਬਰ ਬਾਰਾਂ ਦੀ ਸਮੁੱਚੀ ਸੰਗਤ, ਸਰਦਾਰ ਜਗਦੀਸ਼ ਸਿੰਘ ਜੀ ਖਾਲਸਾ ਸਾਹਿਬ, ਜਿਨ੍ਹਾਂ ਦੀ ਬਦੌਲਤ ਇਹ ਸੰਗਤ ਦਾ ਬਹੁਤ ਵੱਡਾ ਇਕੱਠ ਉਪਰਾਲਾ ਗੁਰੂ ਮਹਾਰਾਜ ਨਾਲ, ਗੁਰੂ ਮਹਾਰਾਜ ਦੀ ਜੋ ਬਾਣੀ ਹੈ ਉਸ ਨੂੰ ਸੁਣਨ ਦੇ ਲਈ ਔਰ ਸੰਗਤ ਜੁੜੀ ਹੈ ਔਰ ਗੁਰੂ ਦੇ ਲੰਗਰ ਵੀ ਅਟੁੱਟ ਸੰਗਤ ਦੇ ਲਈ ਵਰਤ ਰਹੇ ਹਨ ਔਰ ਮੈਂ ਬਹੁਤ ਹੀ ਇਸ ਕਾਰਜ ਦੀ ਵਧਾਈ ਦਿੰਦਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹੋ ਜਿਹੇ ਕਾਰਜ, ਸਰਬੱਤ ਦੇ ਭਲੇ ਦੇ ਕਾਰਜ ਸਮੁੱਚੀ ਸੰਗਤ ਰਲ ਮਿਲ ਕੇ ਕਰਦੀ ਰਹੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ਵੀਰ ਸਿੰਘ ਹੈਪੀ ਜੀ, ਤੁਸੀਂ ਬਾਰਾਂ ਨੰਬਰ ਵਾਰਡ ਦੇ ਕੌਂਸਲਰ ਵੀ ਹੋ, ਸੋ ਤੁਹਾਡੇ ਵਾਰਡ ਦੇ ਵਿੱਚ ਇਸ ਤਰ੍ਹਾਂ ਦੇ ਸਮਾਗਮ ਤਕਰੀਬਨ ਹੁੰਦੇ ਰਹਿੰਦੇ ਆ, ਧਾਰਮਿਕ ਕੋਈ ਜਾਗਰਣ ਹੋ ਗਿਆ ਜਾਂ ਧਾਰਮਿਕ ਸਮਾਗਮ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਆਪਣਾ ਆਗਮਨ ਪੁਰਬ ਦੇ ਸੰਬੰਧ ਵਿੱਚ ਜੋ ਦੇ ਜੋ ਇਹ ਬਾਰਾਂ ਤੇਰਾਂ ਨੰਬਰ ਦੀ ਵਾਰਡ ਨੰਬਰ ਦੀ ਤੇਰਾਂ ਸੰਗਤ ਤੋਂ ਵੱਲੋਂ ਇਹ ਜੋ ਸਮਾਗਮ ਕਰਾਏ ਜਾ ਰਹੇ ਨੇ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਇੱਦਾਂ ਦੇ ਸਮਾਗਮ ਸਾਨੂੰ ਸਮਾਜ ਨੂੰ ਕਰਾਉਂਦੇ ਰਹਿਣੇ ਚਾਹੀਦੇ ਨੇ ਤਾਂ ਕਿ ਸਮਾਜ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ ਔਰ ਜਿਹੜੀਆਂ ਕੁਰੀਤੀਆਂ ਫੈਲੀ ਹੋਈ ਸਮਾਜ 'ਚ ਉਹਨਾਂ ਤੋਂ ਬਚਾਇਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਦਰਤ ਕੀਮ ਨ ਜਾਣੀਐ ਵੱਡਾ।
ਸਾਹਿਬ।